ਕਿ ਹਰ ਕੋ ਨਾਮ ਸਦਾ ਸੁਖਦਾਈ ਤੇ ਹਰ ਕੇ ਨਾਮ ਬਿਨਾ ਦੁੱਖ ਪਾਵੈ। ਇਹ ਦੋਵੇਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ। ਜਿੰਨੀ ਸਾਧ ਸੰਗਤ ਆਈ ਹੈ, ਸਾਰਿਆਂ ਨੂੰ ਆਪੋ ਆਪਣੇ ਘਰਾਂ ਵਿੱਚ, ਪਿੰਡਾਂ ਵਿੱਚ ਜਾ ਕੇ ਨਾਮ ਸਿਮਰਨ ਵਾਲੇ ਪਾਸੇ ਬੜੀ ਕਿਰਪਾ ਸਤਿਗੁਰਾਂ ਦੀ। ਵਿਲਾਇਤ 'ਚ ਤੇ ਹੋਰ ਕਈਆਂ ਬਾਹਰ ਦੇਸ਼ਾਂ 'ਚ ਨਾਮ ਸਿਮਰਨ ਕਰਦੇ ਨੇ, ਪਰ ਜਿੰਨੇ ਸਰੀਰ ਨੇ ਜੇ ਉਹਨਾਂ ਨੂੰ ਕਿਸੇ ਨੂੰ ਰੋਟੀ ਨਾ ਮਿਲੇ ਤੇ ਰੌਲਾ ਪੈ ਜਾਂਦਾ ਵੀ ਅਜੇ ਇੰਨੇ ਬੰਦਿਆਂ ਨੂੰ ਰੋਟੀ ਨਹੀਂ ਮਿਲੀ ਇੱਥੇ। ਪਰ ਜੇ ਨਾਮ ਸਿਮਰਨ ਕੋਈ ਨਹੀਂ ਕਰਦਾ ਤੇ ਉਸ ਪਾਸੇ ਕੋਈ ਧਿਆਨ ਨਹੀਂ ਦਿੰਦਾ। ਨਾਮ ਸਿਮਰਨ ਵਾਲੇ ਪਾਸੇ ਸਾਰਿਆਂ ਦਾ ਧਿਆਨ ਦਵਾਓ ਤੇ ਇਹ ਚੇਤਾ ਰੱਖੋ ਕਿ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਦੇ ਦਰਸ਼ਨ ਹੋਣੇ ਨੇ ਤੇ ਉਹਦੇ 'ਚ ਕੋਈ ਬਹੁਤਾ ਸਮਾਂ ਨਹੀਂ ਹੁਣ। ਵੇਖੋ ਸਤਿਗੁਰਾਂ ਦੀ ਕਿਰਪਾ ਕਦੋਂ ਹੁੰਦੀ ਹੈ। ਸਤਿਗੁਰਾਂ ਦੇ ਦਰਸ਼ਨ ਹੋਣਗੇ ਤੇ ਸਾਰੀਆਂ ਤਕਲੀਫਾਂ ਹਟ ਜਾਣਗੀਆਂ। ਪਰ ਇਹ ਚੇਤਾ ਸਾਨੂੰ ਭੁੱਲਿਆ ਹੈ ਕਿ ਸਤਿਗੁਰੂ ਰਾਮ ਸਿੰਘ ਦੇ ਦਰਸ਼ਨ ਹੋਣੇ ਨੇ। ਇਹ ਸਾਰੇ ਚੇਤਾ ਰੱਖ ਕੇ ਜਾਓ ਤੇ ਬਾਕੀ ਦਿਆਂ ਨੂੰ ਦੱਸੋ ਜਾ ਕੇ ਕਿ ਸਤਿਗੁਰੂ ਰਾਮ ਸਿੰਘ ਦੇ ਦਰਸ਼ਨ ਜ਼ਰੂਰ ਹੋਣੇ ਨੇ। ਕੋਈ ਵੀ ਇਸ ਗੱਲ ਨੂੰ ਹਟਾ ਨਹੀਂ ਸਕਦਾ।